ਭਗਵੰਤ ਮਾਨ ਤੇ ਪੱਤਰਕਾਰਾਂ ਵਾਲੇ ਮਸਲੇ ਵਿਚਾਲੇ ਤਾਂ ਮੇਰੇ ਨਾਨੇ ਦੀ ਸੁਣਾਈ ਹੋਈ ਜਮਾਂ ਉਹ ਕਹਾਣੀ ਫਿੱਟ ਆ ਗਈ। ਅਖੇ ਜੱਟ ਨਾ ਜਾਣੇ ਗੁਣ ਨੂੰ, ਛੋਲੇ ਨਾ ਜਾਣਨ ਵਾਹ, ਚੰਦਨ ਰੁੱਖਾ ਦੱਸ ਕੇ ਜਿੰਦੜੀ ਲਈ ਗਵਾ। ਕਹਿੰਦਾ ਇੱਕ ਵਾਰ ਕਿਸੇ ਜੱਟ ਦੇ ਛੋਲਿਆਂ ਦੀ ਫਸਲ ਬੀਜਣ ਵੇਲੇ ਆ ਕੇ ਮਰ ਗਏ ਮੌਲੇ ਢੱਗੇ, ਜਿਵੇਂ 22 ਚ ਮਰੇ ਪਏ ਸੀ। ਲਓ ਜੀ, ਜੱਟ ਨੇ ਦੋ ਤਿੰਨ ਥਾਵੇਂ ਚਲਾ ਕੇ ਦੇਖਿਆ ਵਧੀਆ ਜਿਹਾ ਦਾਅ, ਦਾਅ ਨਹੀਂ ਚੱਲਿਆ। ਜਿਵੇਂ ਤੁਹਾਨੂੰ ਪਤਾ ਹੀ ਹੈ ਯਾਰ ਵੀ ਜਦੋਂ ਸਾਰੇ ਹੀਲੇ ਵਰਤ ਕੇ ਕੁਛ ਨਾ ਬਣਿਆ, ਫਸਲ ਨਾ ਬੀਜੀ, ਜੱਟ ਨੇ ਆ ਕੇ ਅੱਕ ਕੇ ਤੂਤ ਥੱਲੇ ਚਾਦਰਾ ਵਿਛਾ ਲਿਆ। ਉਧਰੋਂ ਉੱਥੇ ਕਿਤੋਂ ਚਰਦਾ ਚਰਦਾ ਇੱਕ ਮਿਰਗ ਆ ਗਿਆ, ਜਿਵੇਂ ਉਦੋਂ ਉਰਾਂ ਪਰਾਂ ਤੋਂ ਚਰਦੇ ਇੱਧਰ ਆਏ ਸੀ। ਕਹਿੰਦਾ, ਕੀ ਗੱਲ ਜੱਟਾ, ਕਿਵੇਂ ਬੈਠਾ ਬੇਬਸ ਜਿਹਾ ਹੋਇਆ? ਘਰੋਂ ਜੱਟੀ ਨੇ ਲੜ ਕੇ ਵੇਲਣਾ ਮਾਰਿਆ ਜਾਂ ਕੋਈ ਡੰਗਰ ਪਸ਼ੂ ਖੋਇਆ? ਕਹਿੰਦਾ ਵੀ ਮਿਰਗਾ ਕੀ ਦੱਸਾਂ, ਨਾ ਕੋਈ ਨੁਕਸਾਨ ਹੋਇਆ, ਨਾ ਕੋਈ ਡੰਗਰ ਪਸ਼ੂ ਖੋਇਆ। ਫਸਲ ਬੀਜਣ ਦਾ ਟਾਈਮ ਤੀ, ਟਾਈਮ ਤੇ ਆ ਕੇ ਮੌਲੇ ਮਰ ਗਏ। ਉਧਰੋਂ ਸ਼ਰੀਕੇ ਕਬੀਲੇ ਵਾਲੇ ਵੀ ਹੱਥ ਖੜ੍ਹੇ ਕਰ ਗਏ। ਹੁਣ ਕੀ ਵੇਚੂੰਗਾ, ਕੀ ਖਾਊਂਗਾ? ਜੇ ਕੋਈ ਰੱਬ ਦਾ ਬੰਦਾ ਫਸਲ ਬਿਜਾ ਦੇ ਨਾ, ਮੈਂ ਉਹਦਾ ਸਾਰੀ ਉਮਰ ਗੁਣ ਨਹੀਂ ਭੁਲਾਊਂਗਾ। ਜਿਵੇਂ ਮਿਰਗ ਕਹਿੰਦਾ, ਲੈ ਵੀ ਜੱਟਾ, ਤੂੰ ਨਾਰਾਜ਼ ਨਾ ਹੋ ਮੇਰਿਆ, ਸਾਡੇ ਹੁੰਦੇ ਕਿਉਂ ਪਰਵਾਹ ਕਰਦਾ, ਅਸੀਂ ਹੈਗੇ ਆਂ। ਜਿਵੇਂ ਉਦੋਂ ਫੇਸਬੁੱਕੀਏ ਤੇ ਯੂਟਿਊਬੀਏ ਕਹਿੰਦੇ ਸੀ, ਕੰਡੇ ਕੱਢਾਂਗੇ, ਬਦਲਾਅ ਲਿਆ ਕੇ ਛੱਡਾਂਗੇ। ਮਿਰਗ ਕਹਿੰਦਾ ਵੀ ਜੱਟਾ ਦੇਖ, ਗੱਲ ਇੱਕ ਹੈ, ਫਸਲ ਅਸੀਂ ਬਿਜਾ ਦਿੰਨੇ ਆਂ, ਪਰ ਸਾਡੀ ਇੱਕ ਸ਼ਰਤ ਹੈ, ਗੁਣ ਯਾਦ ਰੱਖੀਂ। ਕਹਿੰਦਾ ਕੋਈ ਗੱਲ ਨਹੀਂ ਮੇਰੇ ਯਾਰਾ, ਤੁਸੀਂ ਜੋ ਮਰਜ਼ੀ ਕਰਿਓ। ਕਹਿੰਦਾ ਚੰਗਾ, ਸਾਡੇ ਖਾਤਰ ਫਿਰ ਇੱਕ ਕੀਲਾ ਛੱਡ ਦੀਂ, ਜਦੋਂ ਟਾਂਟਾਂ ਲੱਗ ਗਈਆਂ ਉਦੋਂ ਅਸੀਂ ਚਰਿਆ ਕਰਾਂਗੇ। ਜਿਵੇਂ ਵਿੱਚ ਵਿੱਚ ਕਹਿੰਦੇ ਤੇ ਵੀ ਹੁਣ ਉਦੋਂ ਤਾਂ ਜੱਟ ਨੂੰ ਗੌਂ ਸੀ। ਕਹਿੰਦਾ ਮੇਰਾ ਕਮਾਲ ਹੈ, ਕੋਈ ਕੀਲਾ, ਸਾਰਾ ਖੇਤ ਏ ਤੁਹਾਡਾ, ਜਿੱਥੇ ਮਰਜ਼ੀ ਖੜ੍ਹ ਕੇ ਚਰਿਆ ਕਰੋ, ਤੁਹਾਨੂੰ ਕੌਣ ਦਵੱਲੂਗਾ? ਜਿਵੇਂ ਉਦੋਂ ਉਹ ਕਹਿੰਦਾ ਹੁੰਦਾ ਸੀ ਵੀ ਪੰਜਾਬ ਗਲੀਆਂ ਚੋਂ ਵਾਰਡਾਂ ਚੋਂ ਚੱਲੂਗਾ। ਲਓ ਜੀ, ਉਦੋਂ ਤਾਂ ਜੱਟ ਨੂੰ ਤੀ ਫਿਰ ਗੌਂ। ਕਹਿੰਦਾ ਵੀ ਸ਼ਰਤ ਮਨਜ਼ੂਰ ਹੈ, ਜੋ ਮਰਜ਼ੀ ਕਰੋ। ਮਿਰਗ ਕਹਿੰਦੇ ਵੀ ਲੈ ਜੱਟਾ, ਫਿਰ ਐਂ ਕਰੀਂ, ਤੜਕੇ ਛੋਲਿਆਂ ਦਾ ਛਿੱਟਾ ਦੇ ਕੇ ਰੱਖੀਂ, ਤੜਕੇ ਮੈਂ ਮੇਰੇ ਸਾਥੀਆਂ ਨੂੰ ਲਿਆਊਂਗਾ, ਤੇਰੇ ਛੋਲੇ ਬਿਜਾਊਂਗਾ। ਲਓ ਜੀ, ਜੱਟ ਨੇ ਸਵੇਰੇ ਆ ਕੇ ਛੋਲਿਆਂ ਦਾ ਦੇਤਾ ਛਿੱਟਾ ਹੋ ਕੇ ਕੰਡੇ ਤੇ। ਜਿਵੇਂ ਉਦੋਂ ਉਹਨੇ ਬੁੜੀਆਂ ਦੇ 1000 ਵਾਲੇ ਗਰੰਟੀ ਕਾਰਡ ਵੰਡੇ ਤੇ।
ਉਧਰੋਂ ਮਿਰਗ ਹੋ ਕੇ ਆ ਗਏ ਸਵਾਏ ਜੇ, ਜਿਵੇਂ ਉਦੋਂ ਫੇਸਬੁੱਕੀ ਆਏ ਤੇ। ਜਿਉਂ ਲੱਗੇ ਖੁਰ ਮਾਰ ਮਾਰ ਕੇ ਜ਼ਮੀਨ ਪੱਟਣ, ਜਿਵੇਂ ਉਦੋਂ ਫੇਸਬੁੱਕੀਏ ਲੱਗੇ ਤੇ ਉਹਦੇ ਹੱਕ 'ਚ ਲੈਬ ਚੱਕਣ। ਲਓ ਜੀ, ਮਿਰਗ ਆਥਣ ਨੂੰ ਸਾਰੇ ਖੇਤ 'ਚ ਖੁਰ ਵੱਢ ਕਰ ਗਏ, ਜੱਟ ਦੇ ਛੋਲੇ ਰਲ ਗਏ। ਸਮਝੋ ਵੋਟਾਂ ਪੈ ਗਈਆਂ। 15 ਕੁ ਦਿਨਾਂ ਬਾਅਦ ਛੋਲੇ ਆਏ ਜੰਮੇ, ਖੇਤ ਹਰੇ ਵਾਈ 'ਚ ਛਾ ਗਿਆ, ਸਮਝੋ ਰਿਜ਼ਲਟ ਆ ਗਿਆ। ਲਓ ਜੀ, ਛੋਲੇ ਚਾਰ ਚਾਰ ਕੁ ਉਂਗਲਾਂ ਹੋਰ ਵਧ ਗਏ, ਮਤਲਬ ਕੈਬਨਿਟ ਰੈਂਕ ਰੂੰਕ ਬਣ ਗਏ। ਲੱਗੇ ਮਿਰਗਾਂ ਦੇ ਵੱਜਣ ਚਬਕੇ, ਜਿਵੇਂ ਉਹ ਕਹਿੰਦੇ ਸੀ ਵੀ ਫੋਨ ਨਹੀਂ ਚੱਕਦੇ। ਲਓ ਜੀ, ਜਦੋਂ ਲੱਗੀਆਂ ਛੋਲਿਆਂ ਦੇ ਟਾਂਟਾਂ, ਮਿਰਗ ਲੱਗੇ ਕੀਲੇ ਦੇ ਆਲੇ ਦੁਆਲੇ ਡੰਡ ਕੱਢਣ ਜੀ, ਜਿਵੇਂ ਉਹਨਾਂ ਨੂੰ ਸੀ ਵੀ ਅਹੁਦੇ ਉਹੁਦੇ ਵੰਡਣਗੇ। ਜਦੋਂ ਲੱਗੇ ਵੜਨ ਖੇਤ 'ਚ, ਜੱਟ ਦਾ ਲਲਕਾਰੇ ਨੂੰ ਮੂੰਹ ਖੁੱਲ੍ਹ ਗਿਆ। ਹੁਣ ਮਿਰਗਾਂ ਨੂੰ ਕੌਣ ਸਮਝਾਵੇ ਵੀ ਜੱਟ ਛੋਲਿਆਂ ਦੀ ਬਿਜਾਈ ਭੁੱਲ ਗਿਆ। ਲਓ ਜੀ, ਛੋਲਿਆਂ ਦਾ ਖੇਤ ਫੁੰਕਾਰੇ ਮਾਰੇ, ਟਾਂਟਾਂ ਲੱਗ ਰਹੀਆਂ, ਹਰਾ ਭਰਾ ਜਿਵੇਂ। ਜੱਟ ਦਾ ਪੈ ਗਿਆ ਹੁਣ ਛੋਲਿਆਂ ਨਾਲ ਪੂਰਾ ਤਕੜਾ ਮੋਹ। ਮਿਰਗਾਂ ਨੂੰ ਐਂ ਵੀ ਉਹੀ ਕੰਮ ਐ। ਜੱਟ ਕਹਿੰਦਾ, "ਬਾਹਰ ਬਾਈ, ਬਾਹਰ ਖੇਤ ਚੋਂ।" "ਨਾ, ਨਾ, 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 ਇਹ ਗੱਲ ਨਹੀਂ ਬਣਦੀ।" ਲੈ ਹੈਂ ਦੇਖ ਬੌਲੇ। ਮਿਰਗ ਕਹਿੰਦੇ, "ਮੇਰੇ ਯਾਰ ਜੱਟਾ, ਐਂ ਕਿਉਂ ਕਰਦਾ ਐਂ? ਮਾੜਾ ਮੋਟਾ ਤਾਂ ਗੁਣ ਯਾਦ ਰੱਖ। ਅਸੀਂ ਛੋਲੇ ਬਿਜਾਏ ਤੇ, ਜੇ ਨਾ ਬਿਜਾਉਂਦੇ ਤੇਰੇ ਹੁੰਦੇ ਹੀ ਕੱਖ ਨਹੀਂ ਤੀ। ਉਹਦੇ ਤਾਂ ਤੂੰ ਕਿਵੇਂ ਯਾਰ ਹਾੜੇ ਕੱਢਦਾ ਤੀ, ਹੈਂ? ਕਿਵੇਂ ਕਰਦਾ ਤੀ ਵੀ ਛੋਲੇ ਬਿਜਾ ਦੋ, ਮੈਂ ਸਾਰੀ ਉਮਰ ਗੁਣ ਨਹੀਂ ਭੁੱਲਦਾ। ਅੱਜ ਤੂੰ ਛੇਤੀ ਏ, ਹਾਲੇ ਤਾਂ ਛੋਲੇ ਪੱਕੇ ਵੀ ਨਹੀਂ, ਤੂੰ ਪਹਿਲਾਂ ਹੀ ਭੁੱਲ ਗਿਆ ਯਾਰ।" ਚਲੋ, ਵਿੱਚ ਵਿਚਾਲੇ ਜੇ ਬੰਦੇ ਪੈ ਕੇ ਕਹਿੰਦਾ, "ਐਂ ਕਰੋ ਵੀ ਫਿਰ ਵਿੱਘਾ ਕੁ ਦਿੱਤਾ।" ਜਿਵੇਂ ਵਿੱਚ ਦੀ ਉਹ ਲੱਗ ਗਿਆ ਤੀ ਵੰਡਣ ਜੇ ਥੋੜ੍ਹੇ ਥੋੜ੍ਹੇ। ਚਲੋ ਜੀ, ਕਹਿੰਦੇ ਵਿੱਘਾ ਸਹੀ, ਫਿਰ ਹੁਣ ਬਣੇ ਵੀ ਕੀ, ਹੁਣ ਕਰ ਵੀ ਕੀ ਸਕਦੇ ਆ। ਜਦੋਂ ਦੂਜੇ ਦਿਨ ਮਿਰਗ ਆਏ, ਕਹਿੰਦਾ ਵੀ ਇਹ ਗੱਲ ਨਹੀਂ, ਅੱਧ ਵਿੱਘਾ, ਚਲੋ ਅੱਧ ਵਿੱਘਾ ਲੈ ਲਓ। ਮਿਰਗ ਕਹਿੰਦੇ ਵੀ ਠੀਕ ਹੈ ਭਾਈ, ਚਲੋ ਜਿਹੜਾ ਕੁਛ ਮਿਲਦਾ ਉਹੀ ਸਹੀ ਫਿਰ ਹੁਣ। ਚਲੋ ਜੀ, ਜਦੋਂ ਮਿਰਗ ਤੀਜੇ ਦਿਨ ਆਏ, ਕਹਿੰਦਾ, "ਨਾ ਨਾ ਬਾਈ, ਮੇਰਾ ਨਹੀਂ ਮਨ ਮੰਨਦਾ।" ਫਿਰ ਜਮੇ ਹੀ ਝੁੱਗਾ ਚੱਕ ਗਿਆ। ਲਓ ਜੀ, ਹਿਰਨਾਂ ਦਾ ਟੋਲਾ ਅੱਕ ਕੇ ਰਾਤ ਨੂੰ ਵੜਨ ਲੱਗ ਗਿਆ। ਜਦੋਂ ਹਿਰਨਾਂ ਦਾ ਟੋਲਾ ਰਾਤ ਨੂੰ ਵੜਨ ਲੱਗ ਗਿਆ, ਜੱਟ ਗੰਡਾਸਾ ਲੈ ਕੇ ਬੈਠਣ ਲੱਗ ਗਿਆ ਫਿਰ ਉਹੀ। ਲਓ ਜੀ, ਜੱਟ ਗੰਡਾਸੇ ਨਾਲ ਹਿਰਨਾਂ ਦੀਆਂ ਰਾਤ ਨੂੰ ਲੱਤਾਂ ਬਾਹਾਂ ਟੱਕ ਦਿਆ ਕਰੇ। ਹਿਰਨ ਜੰਗਲ 'ਚ ਜਾ ਕੇ ਦੂਜੇ ਦਿਨ ਚੰਦਨ ਦੇ ਰੁੱਖ ਨਾਲ ਘਸਾ ਕੇ ਟੱਕ ਟੁੱਕ ਰਾਜੀ ਕਰ ਲਿਆ ਕਰਨ। ਜਿਵੇਂ ਇੱਧਰੋਂ ਪਰਚੇ ਪਵਾ ਕੇ ਅਗਲੇ ਫੇਸਬੁੱਕ ਤੇ ਮਨ ਜਾ ਹੌਲਾ ਕਰ ਲਿਆ ਕਰਨ। ਲਓ ਜੀ, ਜੱਟ ਨੇ ਸੋਚਿਆ ਵੀ ਆਪਾਂ ਰੋਜ਼ ਇਹਨਾਂ ਨਾਲ ਰਾਤ ਨੂੰ ਇੰਨੀ ਕੁੱਤੇ ਖਾਣੀ ਕਰਦੇ ਆਂ, ਵੱਢ ਟੁੱਕ ਕਰਦੇ ਆਂ, ਦੂਜੇ ਦਿਨ ਇਹ ਫੇਰ ਰਾਜੀ ਹੋ ਕੇ ਆ ਜਾਂਦੇ ਨੇ, ਕਾਰਨ ਕੀ ਹੈ?
ਪਹਿਲਾਂ ਕਾਰਨ ਦੇਖ ਇਹਨਾਂ ਦੇ ਪਿੱਛੇ ਵੀ ਇਹਨਾਂ ਨੂੰ ਰਾਜੀ ਕਰਦਾ ਕੌਣ ਐ, ਹੌਸਲਾ ਇਹਨਾਂ ਦਾ ਟੁੱਟਦਾ ਕਾਹਤੋਂ ਨਹੀਂ? ਆਪਾਂ ਰੋਜ਼ ਵੱਢਦੇ ਆਂ, ਰੋਜ਼ ਫੇਰ ਆ ਜਾਂਦੇ ਨੇ। ਚਲੋ ਜੀ, ਜਦੋਂ ਦੂਜੇ ਦਿਨ ਆਏ, ਜੱਟ ਨੇ ਇੱਕ ਮਿਰਗ ਫੇਰ ਵਡਿਆ ਲਿਆ, ਆਪਦੇ ਕੋਲ ਬੁਲਾ ਲਿਆ। ਕਹਿੰਦਾ ਵੀ ਮਿਰਗਾ ਯਾਰ, ਆਪਣਾ ਕੀ ਵੰਡਿਆ ਦੇਖ, ਹੈਂ ਯਾਰ, ਮੈਂ ਤਾਂ ਤੁਹਾਡੀ ਊਂ ਦੌੜ ਦੇਖਦਾ ਸੀ ਵੀ ਕਿੰਨੀ ਕੁ ਐ। ਆਪਣਾ ਜਵਾਬ ਥੋੜ੍ਹੀ ਐ ਯਾਰ, ਤੁਹਾਡੇ ਹੀ ਖੇਤ, ਤੁਹਾਡੇ ਹੀ ਮੈਂ, ਹੈਂ, ਤੁਸੀਂ ਤਾਂ ਬਿਜਾਏ ਨੇ ਛੋਲੇ, ਐ ਮੈਂ ਤੁਹਾਨੂੰ ਥੋੜ੍ਹੀ ਭੁੱਲਦਾ। ਜਿਵੇਂ ਉਹ ਕਹਿੰਦਾ ਹੁੰਦਾ ਸੀ ਵੀ ਰੈਲੀ ਮੂਹਰੇ ਮੋਟਰਸਾਈਕਲ ਵਾਲਿਆਂ ਨੂੰ ਅਹੁਦੇ ਵੰਡਾਂਗੇ। ਚਲੋ ਜੀ, ਮਿਰਗ ਕਰ ਲਿਆ ਉਹਨੇ, ਫੇਰ ਵਡਿਆ ਲਿਆ। ਵੱਢ ਟੁੱਕ ਆਪਣੀ ਹੁੰਦੀ ਐ, ਤੁਸੀਂ ਫੇਰ ਰਾਜੀ ਹੋ ਕੇ ਆ ਜਾਂਦੇ ਓ ਯਾਰ, ਹੌਸਲਾ ਤੁਹਾਡਾ ਕਾਹਤੋਂ ਨੀ ਟੁੱਟਦਾ, ਕਾਰਨ ਕੀ ਐ? ਚਲੋ ਜੀ, ਹਿਰਨ ਨੇ ਵਡਿਆਏ ਭਲੋਏ ਨੇ ਦੱਸਦਾ, ਕਹਿੰਦਾ ਯਾਰ ਜੱਟਾ ਕਾਹਨੂੰ ਐ ਕੁਛ, ਜੰਗਲ 'ਚ ਇੱਕ ਚੰਦਨ ਦਾ ਰੁੱਖ ਐ, ਤੂੰ ਸਾਡੇ ਉਰੇ ਗੰਡਾਸੇ ਮਾਰ ਕੇ ਵੱਢ ਦੇਣਾ, ਅਸੀਂ ਚੰਦਨ ਦੇ ਰੁੱਖ ਨਾਲ ਖਹਿ ਆਉਂਦੇ ਆਂ, ਉਹ ਸਾਡਾ ਟੱਕ ਰਾਜੀ ਹੋ ਜਾਂਦਾ, ਦੂਜੇ ਦਿਨ ਅਸੀਂ ਫੇਰ ਉਹੇ ਜਿਹੇ। ਮਤਲਬ ਇੱਧਰ ਪਰਚੇ ਪੈ ਜਾਂਦੇ ਨੇ, ਇੱਧਰ ਫੇਸਬੁੱਕ ਤੇ ਲਾਈਵ ਹੋ ਕੇ ਮਾੜਾ ਜਿਹਾ ਕਮੈਂਟਾਂ ਕਮੁੰਟਾਂ ਵਿੱਚ ਦੀ ਹੌਸਲਾ ਮਿਲ ਜਾਂਦਾ ਐ, ਫੇਰ ਉਹੀ ਜਿਹੇ ਹੋ ਜਾਂਦੇ ਨੇ। ਜੱਟ ਨੇ ਸੋਚਿਆ ਵੀ ਲੈ ਵੀ ਹੁਣ ਦੁਬਾਰੇ ਨਹੀਂ ਫਿਰ ਤੁਸੀਂ ਹੁਣ ਆਵੋਗੇ। ਲਓ ਵੀ ਜੱਟ ਨੇ ਚੱਕਿਆ ਰਾਤ ਨੂੰ ਕੁਹਾੜਾ, ਚੰਦਨ ਦੇ ਰੁੱਖ ਦੇ ਤਣੇ ਤਹਾਂ ਕਰਕੇ ਧਰਤੇ, ਜਿਵੇਂ ਮਤਲਬ ਫੇਸਬੁੱਕ ਦੇ ਪੇਜ ਪੂਜ ਬੰਦ ਕਰਤੇ। ਕਹਿੰਦਾ ਲੈ ਅੱਜ ਆਉਣ ਦੇ, ਅੱਜ ਖਹਿਣ ਦੇ ਫਿਰ ਇਹਨਾਂ ਨੂੰ। ਲਓ ਵੀ ਰਾਤ ਨੂੰ ਆਏ ਜਦ ਮਿਰਗ, ਲੱਗੇ ਚਰਨ, ਜੱਟ ਨੇ ਮਾਰ ਮਾਰ ਗੰਡਾਸੇ ਕਰਤੇ ਤਤੀਰੀਂ। ਹਿਰਨ ਭੱਜੇ ਜੰਗਲ ਨੂੰ ਵੀ ਚੱਲੀਏ, ਚੰਦਨ ਦੇ ਰੁੱਖ ਨਾਲ ਖਹੀਏ, ਟੱਕ ਟੁੱਕ ਰਾਜੀ ਕਰੀਏ। ਜਦੋਂ ਗਾਹਾਂ ਜੰਗਲ 'ਚ ਗਏ, ਉੱਥੇ ਰੁੱਖ ਤਹਾਂ ਤਣੇ ਕਰੀ ਪਿਆ, ਜਿਵੇਂ ਇੱਧਰ ਫੇਸਬੁੱਕ ਤੇ ਪੇਜ ਆ। ਫਿਰ ਉੱਥੇ ਮਿਰਗ ਕਹਿੰਦੇ ਨੇ ਬੈਠ ਕੇ, ਕਹਿੰਦੇ ਜੱਟ ਨਾ ਜਾਣੇ ਗੁਣ ਨੂੰ, ਛੋਲੇ ਨਾ ਜਾਣਨ ਵਾਹ, ਚੰਦਨ ਰੁੱਖਾ ਦੱਸ ਕੇ ਓਏ ਜਿੰਦੜੀ ਲਈ ਗਵਾ। ਉਸ ਕੰਮ ਵਾਂਗੂ ਭਾਈ ਫੇਸਬੁੱਕ ਦੀ ਪਹਿਲਾਂ ਤਾਂ ਆਪਾਂ ਬਾਈ ਤੋਂ ਪਹਿਲਾਂ ਤਾਂ ਤਾਕਤ ਦੱਸੀਂਗੇ ਵੀ ਇੰਨੀ ਤਾਕਤ ਐ, ਐਂ ਆ, ਇਹਦੇ ਨਾਲ ਐਂ ਹੋ ਜਾਂਦਾ, ਚੰਦਨ ਰੁੱਖ ਬਾਰੇ ਦੱਸਤਾ। ਹੁਣ ਜਦੋਂ ਜੱਟ ਦੇ ਛੋਲਿਆਂ 'ਚ ਵੜਾਂਗੇ, ਫਿਰ ਜੱਟ ਪੈ ਗਿਆ ਗੈਲ, ਉਹਨੂੰ ਪਤਾ ਵੀ ਇਹ ਚੰਦਨ ਰੁੱਖ ਤੋਂ ਜਾ ਕੇ ਉੱਥੋਂ ਤਾਕਤ ਮਿਲਦੀ ਐ ਚੰਦਨ ਰੁੱਖ ਤੋਂ। ਹੁਣ ਅਗਲਾ ਫਿਰ ਚੰਦਨ ਦੇ ਰੁੱਖਾਂ ਕਣੀਏ ਪਿਆ ਖੜ੍ਹਾ ਐ। ਕੁਦਰਤੀ ਉਹ ਵੀ ਮੂਹਰੋਂ ਜੱਟ ਐ। ਮਾਨ ਸਾਹਿਬ, ਇੰਨਾ ਜ਼ਿਆਦਾ ਹੰਕਾਰ ਨਾ ਕਰੋ। ਦੇਖੋ, ਸਰਕਾਰਾਂ ਪਹਿਲਾਂ ਵੀ ਬਹੁਤ ਆਈਆਂ ਨੇ, ਅੱਗੇ ਵੀ ਬਹੁਤ ਆਉਣਗੀਆਂ। ਪਹਿਲਾਂ ਤਾਂ ਤੁਸੀਂ ਇਹਨਾਂ ਕੱਟਿਆਂ ਦੇ ਸਿੰਗਾਂ ਤੇ ਹੱਥ ਲਾ ਲਾ ਮਾਰਨ ਸਿਖਾਉਂਦੇ ਤੇ ਹੁੜੀ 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 ਦੂ ਦੂ। ਹੁਣ ਜਦ ਤੁਹਾਡੀ ਪਿੱਠ ਤੇ ਟੱਕਰਾਂ ਮਾਰਨ ਲੱਗ ਗਏ, ਹੁਣ ਤੁਸੀਂ ਇਹਨਾਂ ਨੂੰ ਫਿਰ ਕਹਿੰਦੇ ਹੋ ਵੀ ਫੀਡ ਬੰਦ ਕਰ ਦਿਓ, ਪੇਜ ਬੰਦ ਕਰ ਦਿਓ।
ਹੁਣ ਨਾ ਫੀਡ ਬੰਦ ਕਰਨ ਤੋਂ ਹਟਣ ਇਹ, ਨਾ ਪੇਜ ਬੰਦ ਕਰਨ ਤੋਂ ਹਟਣ। ਸੋਡੇ ਵਾਲੀ ਫੀਡ ਬੰਦ ਹੋ ਜੂ, ਫੀਡ ਹੋਰ ਪਾਸੇ ਬਥੇਰੀ। ਮਾਨ ਸਾਹਿਬ, ਹੁਣ ਇਹ ਤਾਂ ਉਹੀ ਕੱਟੇ ਨੇ ਜਿਹੜੇ ਤੁਹਾਡੇ ਮਾਰਨ ਲਾਏ ਹੋਏ ਨੇ, ਹੁਣ ਝੋਟੇ ਬਣ ਕੇ ਟੱਕਰਾਂ ਮਾਰਦੇ ਨੇ। ਹੁਣ ਫਿਰ ਐਂ ਕਿਉਂ ਕਰਦੇ ਹੋ ਭਲਾ? ਇਹ ਉਹੀ ਨਕਚੁੰਡੀਆਂ ਨੇ ਜਿਹੜੀਆਂ ਦੂਜਿਆਂ ਦੇ ਤੁਸੀਂ ਕਹਿ ਕਹਿ ਭਰਾਉਂਦੇ ਹੁੰਦੇ ਤੇ ਵੀ ਚੱਕ ਦੋ, ਚੱਕ ਦੋ ਲੈਬ। ਹੁਣ ਜਦ ਤੁਹਾਡੇ ਨਾਲ ਮਾੜੀ ਜਿਹੀ ਉਂਗਲੀ ਘਸਰ ਗਈ, ਹੁਣ ਕਹੀਆਂ ਨੇ, ਹਾਏ ਬੀਬੀ ਭਰਿੰਡ ਲੜ ਗਈ।